ਇਹ ਆਲਟੋ ਵਾਲੇ ਨੇ ਬ੍ਰੇਕ ਮਾਰੀ ਤੇ bus ਵਾਲੇ ਨੇ ਵੀ, ਉਹਦੇ ਪਿੱਛੇ ਗੱਡੀਆਂ ਤੇ ਗੱਡੀਆਂ ਵੱਜਦੀਆਂ ਗਈਆਂ ਤੇ ਆਲਟੋ ਵਾਲਾ ਨਾ ਹੁਣ ਗੱਡੀ ਛੱਡ ਕੇ ਭੱਜ ਗਿਆ। ਤੇ ਹੁਣ ਇੱਥੇ ਕੋਈ ਜਵਾਬ ਦੇਣ ਵਾਲਾ ਹੈਗਾ ਹੀ ਕੋਈ ਬੰਦਾ ਨਹੀਂ।
ਇਹ ਹੁਣ ਇਹ ਅੱਗੇ car ਦੀ ਵਜ੍ਹਾ ਕਨੇ।
ਅੱਛਾ।
ਜਿਹੜੀ ਅੱਗੇ car ਹੀ, ਹੁਣ car ਵਾਲੇ ਵਿੱਚ ਰੋਕੀ ਤੇ bus ਵਾਲੇ ਇੱਕਦਮ ਬ੍ਰੇਕ, ਹੁਣ ਗੱਡੀ ਲੋਡ, ਹੁਣ ਪਿੱਛੇ ਗੱਡੀ, ਮੈਂ ਗੱਡੀ ਸਾਰੇ ਪਿੱਛੇ ਰੋਕੀ ਤੇ ਹੁਣ ਪਿੱਛੇ ਕਾ ਝੱਕ ਵੱਜਦੀ ਵੱਜਦੀ ਹੁਣ ਅੱਗੇ।
ਅੱਛਾ।
ਇਹ ਸਾਰੀ ਗੱਡੀ ਤਾਂ ਪਿੱਛੇ ਵਾਲੇ ਦੀ ਗਲਤੀ ਹੈ ਨਹੀਂ। ਪਿੱਛੇ ਮੈਂ ਤਾਂ ਸੋਚਿਆ ਗੱਡੀ ਰੁਕੀ ਤਾਂ ਗਈ ਹੁਣ। ਗੱਡੀ ਲੋਡ ਲੋਡ ਰੁਕਦੀ, ਪਰ ਪਿੱਛੇ ਕੋਣੀ ਕੇ ਮਾਰਿਆ ਧੱਕਾ ਸਿੱਧੇ ਅੱਗੇ।
ਹੋਇਆ ਭਾਜੀ, ਥੋੜੀ ਦੇਰ ਹੋ ਗਿਆ।
ਅੱਛਾ। ਅੱਛਾ, ਸੱਟਾਂ ਸੁੱਟਾਂ ਕਾਫੀ ਲੱਗੀਆਂ ਨਾ ਕਿਸੇ ਦੇ?
ਸੱਟਾਂ ਨਹੀਂ, ਬਚ ਗਏ ਜੀ। ਉਹ ਮੈਂ ਤਾਂ ਬ੍ਰੇਕ ਲਾ ਲਈ ਸੀ, ਮੈਨੂੰ ਪਿੱਛੇ ਵਾਲੇ ਗੱਡੀ ਵਾਲੇ ਨੇ ਧੱਕਾ ਮਾਰਿਆ ਨਾ, ਮੈਂ ਤਾਂ ਜਾ ਕੇ ਗੱਡੀ ਦੇ ਵਿੱਚ ਵੜ ਗਈ ਜੀ।
ਗੱਡੀਆਂ ਦਾ।
ਇਹ ਹੁਣੀ ਹੋਇਆ ਜੀ, ਥੋੜੀ ਦੇਰ ਹੋਇਆ। ਇਹ ਆਲਟੋ ਵਾਲੇ ਨੇ ਬ੍ਰੇਕ ਮਾਰੀ ਤੇ bus ਵਾਲੇ ਨੇ ਵੀ, ਉਹਦੇ ਪਿੱਛੇ ਗੱਡੀਆਂ ਤੇ ਗੱਡੀਆਂ ਵੱਜਦੀਆਂ ਗਈਆਂ ਤੇ ਆਲਟੋ ਵਾਲਾ ਨਾ ਹੁਣ ਗੱਡੀ ਛੱਡ ਕੇ ਭੱਜ ਗਿਆ। ਤੇ ਹੁਣ ਇੱਥੇ ਕੋਈ ਜਵਾਬ ਦੇਣ ਵਾਲਾ ਹੈਗਾ ਹੀ ਕੋਈ ਬੰਦਾ ਨਹੀਂ।
ਉੱਪਰ ਹੀ ਉੱਪਰ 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 ਹੀ। ਹੈਂ?